ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗਿਆਨੀ ਬੂਟਾ ਸਿੰਘ ਦੀ, ਜਿਹੜਾ ਕਿ ਬਈ ਹਰ ਵਕਤ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਰਹਿੰਦਾ, ਚਾਹੇ ਅੰਮ੍ਰਿਤਪਾਲ ਮਹਿਰੋ ਤੇ ਚਾਹੇ ਅੰਮ੍ਰਿਤਪਾਲ ਭਾਈ, ਜਿਹੜਾ ਕਿ ਡਿਬਰੂਗੜ੍ਹ ਦੇ ਵਿੱਚ ਇਹਨਾਂ ਨੇ ਬੰਦ ਕਰਕੇ ਰੱਖਿਆ ਗਿਆ। ਤੇ ਪਰ ਪੰਜਾਬ ਦੇ ਵਿੱਚ ਜਿਵੇਂ ਸਰਕਾਰ ਚਾਹੇ ਕੋਈ ਰਹੀ ਆ, ਤੇ ਪਰ ਸਿੱਖਾਂ ਨਾਲ ਹਰ ਵਕਤ ਧੱਕੇ ਹੁੰਦੇ ਆਏ ਆ। ਤੇ ਜੇ ਗੱਲ ਹੁਣ ਕਰੀਏ ਅੰਮ੍ਰਿਤਪਾਲ ਮਹਿਰੋ ਬਾਰੇ, ਜਿਹੜਾ ਹੁਣ ਇੱਕ ਮੁੱਦਾ ਸਾਰਿਆਂ ਨੂੰ ਪਤਾ, ਕਮਲ ਕੌਰ ਨੂੰ ਜਿਹੜਾ ਇੱਕ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਜਿਹਨੂੰ ਪਹਿਲੇ ਨੰਬਰ ਤੇ ਸਮਝਾਇਆ ਜਾਂਦਾ, ਬਹੁਤ ਵਾਰੀ ਸਮਝਾਤਾ ਉਹਨੂੰ ਵੀ ਭਾਈ ਇਹ ਗਲਤ ਵੀਡੀਓ ਨਾ ਪਾ, ਇਹਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੁੰਦਾ, ਮੈਸੇਜ ਗਲਤ ਪਹੁੰਚਦਾ, ਬੱਚਿਆਂ ਕੋਲੇ ਹੁੰਦਾ ਫੋਨ, ਛੋਟੀਆਂ ਛੋਟੀਆਂ ਬੱਚੀਆਂ ਕੋਲੇ ਵੀ ਫੋਨ ਹੁੰਦਾ, ਬੱਚੇ ਛੋਟੇ ਵੱਡੇ ਸਾਰਿਆਂ ਦੇ ਹੱਥ 'ਚ ਫੋਨ ਹੁੰਦਾ, ਤਾਂ ਜਿਹਦੇ ਵਿੱਚ ਇਹ ਮੈਸੇਜ ਗਲਤ ਪਹੁੰਚਦਾ ਪੰਜਾਬ ਦੇ ਪ੍ਰਤੀ। ਤੇ ਹੁਣ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ, ਜੋ ਕਿ ਗਿਆਨੀ ਬੂਟਾ ਸਿੰਘ, ਜਿਹੜਾ ਕਿ ਸਾਡੇ ਪੰਜਾਬ ਦੇ ਜੋ ਵੀ ਕੋਈ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਹਰ ਕਿਸੇ ਨੂੰ ਬੁਰਾ ਹੀ ਕਹਿਣਾ ਇਹਨੇ। ਤਾਂ ਪਹਿਲਾਂ ਇਹਦੇ ਦੋ ਕੁ ਚਾਰ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਦੋ ਮਿੰਟ ਦੀ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਹੋਰ ਵੀ ਬਹੁਤ ਕੁਝ ਬੋਲਣਾ ਪਊਗਾ। ਤੇ ਮੇਰਾ ਇੱਕ ਫਰਜ਼ ਹੈ ਵੀ ਮੈਂ ਪੰਜਾਬ ਦਾ ਵਸਿੰਦਾ ਤੇ ਭਾਰਤ ਵਿੱਚ ਮੈਂ ਰਹਿਣਾ, ਤੇ ਅਸੀਂ ਜਿਹੜੇ ਮੁਲਕ ਵਿੱਚ ਰਹਿੰਦੇ ਆ ਉਸ ਮੁਲਕ ਦੀ ਗੱਲ ਕਰਨਾ, ਉਹਦੀ ਭਲਾਈ ਲਈ ਸੋਚਣਾ, ਸਾਡਾ ਕਲਚਰ ਕੀ ਹੈ ਉਹਦੇ ਬਾਰੇ ਗੱਲ ਕਰਨੀ ਸਾਡਾ ਇਖਲਾਕੀ ਫਰਜ਼ ਹੈ। ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਦਾ, ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਜ਼ਰੂਰ ਸੁਣੋ। ਅੰਮ੍ਰਿਤਪਾਲ ਮਹਿਰੋ। ਅੱਛਾ, ਹੁਣ ਮੇਰੇ ਸ਼ਬਦ ਥੋੜੇ ਕੌੜੇ ਹੋਣਗੇ, ਪਹਿਲਾਂ ਮੈਂ ਬੇਨਤੀ ਕਰਤੀ, ਸੁਣ ਲਿਓ ਧਿਆਨ ਦੇ ਨਾਲ। ਇਹ ਕੌਣ ਹੈ ਜੀ? ਇਹ ਕੋਈ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਗਵਰਨਰ, ਸ਼੍ਰੋਮਣੀ ਕਮੇਟੀ ਇੱਕ ਸੰਸਥਾ ਉਹਦਾ ਪ੍ਰਧਾਨ, ਇਹ ਹੈ ਕੀ? ਕੁਛ ਵੀ ਨਹੀਂ, ਨਾ ਤੇਰਾਂ ਚੋਂ ਨਾ ਤਿੰਨਾਂ ਚੋਂ। ਸਿੱਧੂ ਦਾ ਸ਼ੇਰ ਕੁਛ ਹੋਰ ਹੈ, ਉਹ ਕਾਹਨੂੰ ਕਹਿਣਾ। ਮੈਂ ਜਿਹੜੀ ਗੱਲ ਕਰਨੀ ਹੈ ਵੀ ਇਸ ਅੰਮ੍ਰਿਤਪਾਲ ਕਤੀੜ ਨੂੰ ਮੀਡੀਆ ਨੇ ਪਹਾੜਾਂ ਤੇ ਚੜਾਇਆ ਹੋਇਆ। ਵੈਸੇ ਮੈਂ ਗੰਦਗੀ ਸ਼ਬਦ ਨਾ ਵਰਤਾਂ ਤਾਂ ਬੀਬੀਆਂ ਜ਼ਿਆਦਾ ਵਧੀਆ ਸਵਾਦ ਲੈ ਕੇ ਵਰਤਦੀਆਂ ਹੁੰਦੀਆਂ ਨੇ, ਪਰ ਨਹੀਂ, ਉਹ ਗੰਦਗੀ ਹੋਰ ਤਰੀਕੇ ਨਾਲ ਵਰਤੀਆਂ ਨੇ, ਪਰ ਇਹ ਹੈ ਉਸ ਗੰਦਗੀ ਦੇ ਲਈ। ਪਹਿਲਾਂ ਜਿਹੜਾ ਮੂਤਪਾਲ ਡਿਬਰੂਗੜ੍ਹ ਬੈਠਾ ਉਹਨੂੰ ਵੀ ਚੜਾਇਆ ਸੀ ਪਹਾੜਾਂ ਤੇ, ਬੜਾ ਉਭਾਰਿਆ ਉਹਨੂੰ, ਇਹ ਤਾਂ ਕੌਮ ਦਾ ਯੋਧਾ ਹੈ ਜੀ, ਇਹ ਤਾਂ ਦੂਜਾ ਭਿੰਡਰਾਂ ਵਾਲਾ ਹੈ ਜੀ। ਤੇ ਕਈ ਬੇਵਕੂਫ ਕੀ ਕਹਿੰਦੇ ਸੀ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵਾਲੀਆਂ ਲੜਾਈਆਂ ਹੋਣਗੀਆਂ ਹੁਣ ਕਹਿੰਦੇ। ਇਹ ਸਾਡੀਆਂ ਭੇਡਾਂ ਨੇ ਪੰਜਾਬ ਦੀਆਂ।
ਹਾਂਜੀ, ਇਹ ਕਿਹਨੂੰ ਕਹਿ ਰਿਹਾ ਹੁਣ? ਇਹ ਅੰਮ੍ਰਿਤਪਾਲ ਮਹਿਰੋਂ ਨੂੰ, ਤੇ ਜਿਹੜਾ ਅੰਮ੍ਰਿਤਪਾਲ ਜੋ ਕਿ ਡਿਬਰੂਗੜ੍ਹ ਦੇ ਵਿੱਚ ਬੰਦ ਆ, ਜਿਹਨੂੰ ਕਿ ਚਾਰ ਲੱਖ ਸਤਾਨਵੇਂ ਹਜ਼ਾਰ ਵੋਟਾਂ ਤੇ ਜੋ ਇੱਕ ਜਿੱਤੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਇੰਨੀ ਵੋਟ ਪਈ ਆ, ਕਿਸ ਉਦਾਹਰਨ ਪਈ ਆ? ਜੇ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ ਉਹਨਾਂ ਨੂੰ, ਫੇਰ ਹੀ ਜਿੱਤੇ ਕਿ ਉਹ ਐਮਪੀ ਬਣੇ ਆ। ਤਾਂ ਹੁਣ ਜਿਹੜੀ ਗੱਲ ਆਪਾਂ ਹੁਣ ਕਰ ਦਈਏ, ਬੂਟਾ ਸਿੰਘ ਜਿਹੜਾ ਗਿਆਨੀ ਕਹਿ ਰਿਹਾ ਹਰ ਵਕਤ ਜ਼ਹਿਰ ਉਗਲ ਰਿਹਾ, ਪਹਿਲਾ ਨੰਬਰ ਤਾਂ ਇਹਨੂੰ ਇਹ ਦੱਸੋ, ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੈਨੂੰ ਨਹੀਂ ਪੈਂਦੀ, ਤੂੰ ਹੋ ਜਾ ਵੋਟਾਂ 'ਚ ਖੜਾ, ਤੈਨੂੰ ਕੁੱਤਾ ਵੀ ਨਹੀਂ ਪੁੱਛਦਾ। ਮੈਂ ਕਿਉਂਕਿ ਇਹਨੂੰ ਤਾਂ ਅੱਜ ਇਹਦੇ ਖਿਲਾਫ ਪਾ ਰਿਹਾ ਵੀਡੀਓ, ਇਹਦੀਆਂ ਵੀਡੀਓ ਹਰ ਰੋਜ਼ ਅੰਮ੍ਰਿਤਪਾਲ ਦੇ ਖਿਲਾਫ ਪੈ ਰਹੀਆਂ, ਚਾਹੇ ਉਹ ਅੰਮ੍ਰਿਤਪਾਲ ਆ ਤੇ ਚਾਹੇ ਇਹ ਅੰਮ੍ਰਿਤਪਾਲ ਮਹਿਰੋਂ ਆ, ਇਹ ਹਰ ਕਿਸੇ ਨੂੰ ਬੁਰਾ ਭਲਾ ਕਹਿੰਦਾ। ਜੇ ਉਹਨੂੰ ਅੰਮ੍ਰਿਤਪਾਲ ਦਾ ਨਾਮ ਪਹਿਲੇ ਨੰਬਰ ਤੇ ਤਾਂ ਸਾਰਿਆਂ ਨੇ ਦੇਖ ਲਿਆ ਕੀ ਲੈਂਦਾ, ਮੂਤਪਾਲ ਕਿਹਾ ਜਾਂਦਾ। ਇਹ ਜਿਵੇਂ ਗਿਆਨੀ ਸਿੱਖ ਬਣਦਾ ਆਪਣੇ ਆਪ ਨੂੰ ਸਿਆਣਾ ਬਿਆਣਾ, ਇਹ ਤੈਨੂੰ ਇਹ ਨਹੀਂ ਪਤਾ ਵੀ ਮੈਂ ਸ਼ਬਦ ਗਲਤ ਕਿੰਨਾ ਲੈ ਰਿਹਾ ਉਹ ਬਾਰੇ, ਤੇ ਸੰਤ ਜਰਨੈਲ ਭਿੰਡਰਾਂ ਵਾਲੇ ਨੂੰ ਗਾਲਾਂ ਕੱਢਦਾ। ਇਹ ਤਾਂ ਉਹਨਾਂ ਦੇ ਪੈਰ ਵਰਗਾ ਵੀ ਨਹੀਂ ਜੋ ਇੰਨੀਆਂ ਕੁਰਬਾਨੀਆਂ ਦੇ ਗਏ। ਤਾਂ ਸਾਡੇ ਜੇ ਇਹ ਦੱਸੋ ਪੰਜਾਬ ਦੀ ਸਾਡੇ ਪੰਜਾਬ ਵਾਸਤੇ ਲੜ ਕੇ ਆਪਣੀਆਂ ਜਾਨਾਂ ਕੁਰਬਾਨ ਕਰ ਗਏ, ਤੇ ਇਹ ਤਾਂ ਉਹਦੇ ਮੈਂ ਕਹਿਣਾ ਪੈਰ ਵਰਗਾ ਵੀ ਨਹੀਂ। ਇਹਨੂੰ ਗੱਲ ਹੁਣ ਇਹ ਆ, ਖਿਲਾਫ ਤਾਂ ਬੋਲੀ ਜਾਂਦਾ। ਹੁਣ ਜਿਹੜੇ ਸਾਡੇ ਸਿੱਖ ਜਥੇਬੰਦੀਆਂ ਨੇ ਇਹਨਾਂ ਨੂੰ ਇੱਕ ਸੋਧਾ ਲਾਉਣਾ ਨਾ, ਇਹਨੂੰ ਇੱਕ ਕਹਿ ਦਿੱਤਾ ਸਿੱਧਾ, ਜਿਸ ਦਿਨ ਦੀ ਇਹਨੇ ਇਹ ਗੱਲ ਕਹੀ ਹੈ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਪਹਿਲਾਂ ਬਲਾਤਕਾਰ ਕੀਤਾ ਕਮਲ ਕੌਰ ਦਾ, ਬਾਅਦ ਦੇ ਵਿੱਚ ਉਹਨੂੰ ਮਾਰਿਆ ਗਲ ਘੁੱਟ ਕੇ। ਤਾਂ ਇਹ ਹੁਣ ਸ਼ਬਦ ਲੈਣਾ ਇਹਨਾਂ ਨੇ ਵਕੀਲਾਂ ਨੇ ਵੀ ਕਹਿ ਦਿੱਤਾ ਜਿਹੜਾ ਹੁਣ ਇਹ ਸਵਾਲ ਚੱਕ ਕਿਹਾ ਗਾ ਤੇ ਉਹਨੂੰ ਅਸੀਂ ਪੁੱਛਣਾ ਚਾਹਾਂਗੇ। ਹੁਣ ਇਹਨੂੰ ਨੋਟਿਸ ਘੱਲੂ ਜੋ ਹਾਈ ਕੋਰਟ ਵੱਲੋਂ ਨੋਟਿਸ ਆਉਣਗੇ ਇਹਨੂੰ, ਕਿਉਂਕਿ ਉਹ ਵਕੀਲ ਦਾ ਕਹਿਣਾ ਵੀ ਅਸੀਂ ਅਸੀਂ ਇਹਨੂੰ ਇਹ ਪੁੱਛਣਾ ਵੀ ਜਿਸ ਤੋਂ ਜਿਹੜੀ ਤੂੰ ਉਦਾਹਰਨ ਦਿੱਤੇ ਆ ਵੀ ਬਲਾਤਕਾਰ ਕੀਤਾ, ਕਿਉਂਕਿ ਐਸਐਸਪੀ ਬਠਿੰਡਾ ਫਿਰ ਝੂਠ ਬੋਲਦੀ ਹੈ, ਆਪਣੀ ਇਨਕੁਆਇਰੀ ਕਰੀ ਹੈ ਉਹਨਾਂ ਨੇ, ਤਾਂ ਉਹ ਫਿਰ ਝੂਠ ਬੋਲ ਰਿਹਾ। ਤਾਂ ਇਸ ਕਰਕੇ ਜਿਹੜਾ ਬਈ ਇਹ ਕਤੀੜ ਉਹਨਾਂ ਨੂੰ ਕਹਿ ਰਿਹਾ, ਕਤੀੜ ਖੁਦ ਹੈ ਇਹ। ਮੈਂ ਖਿਲਾਫ ਇਸ ਕਰਕੇ ਪਾ ਰਿਹਾ ਕਿਉਂਕਿ ਸਾਰਾ ਦਿਨ ਇਹ ਜ਼ਹਿਰ ਉਗਲਦਾ, ਜੋ ਵੀ ਪੰਜਾਬ ਦੀ ਗੱਲ ਕਰਦਾ। ਕਈ ਬਾਬੇ ਇੱਕ ਇਹ ਰਸੂਲਪੁਰ ਵਾਲਾ, ਜੇ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਹੋ। ਤਾਂ ਇਸ ਕਰਕੇ ਮੈਂ ਹੁਣ ਇਹਦੇ ਖਿਲਾਫ ਤਾਂ ਵੀਡੀਓ ਬਣਾ ਰਿਹਾ ਵੀ ਇਹਨੇ ਜਿੰਨੀਆਂ ਕਰਤੂਤਾਂ ਇਹ ਕਰ ਰਿਹਾ, ਤਾਂ ਇਹ ਆਪਣੇ ਜੋ ਹੁਣ ਗੱਲ ਦੱਸੀਏ ਜੋ ਸਾਡੇ ਸਿੰਘਾਂ ਦਾ ਕਹਿਣਾ ਵੀ ਹੁਣ ਇਹ ਤੇ ਛਿੱਤਰ ਪਰੇਡ ਹੋਣ ਵਾਲੀ ਹੈ ਬਹੁਤ ਛੇਤੀ। ਹਰ ਰੋਜ਼ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਪਾਉਣ ਦਾ। ਪਹਿਲਾਂ ਤਾਂ ਨੰਬਰ ਇਹ ਪੁੱਛੋ ਇਹਨੂੰ, ਜਿਹੜੀਆਂ ਕਮਲ ਕੌਰ ਦੀਆਂ ਵੀਡੀਓ ਇਹਨੂੰ ਕਹੇ ਐਲ ਸੀ ਡੀ ਤੇ ਚਲਾ ਕੇ ਦੇਖੋ, ਆਪਦੇ ਘਰੇ ਲੈ ਜਾ, ਉਹ ਜਿਹੜਾ ਉਹਦਾ ਅਕਾਊਂਟ ਤੋਂ ਵੀਡੀਓ ਹਜੇ ਵੀ ਚੱਲਦਾ ਹੋਊਗਾ ਤਾਂ ਉਹਨੂੰ ਡਾਊਨਲੋਡਿੰਗ ਕਰਕੇ ਵਾਧੂ ਪੈ ਰਹੀਆਂ ਵੀਡੀਓ ਤਾਂ ਉਹਦੀਆਂ, ਤੇ ਘਰੇ ਦੇਖ ਉਹਦੀਆਂ ਐਲ ਸੀ ਡੀ ਚਲਾ ਕੇ, ਤੈਨੂੰ ਆਪੇ ਪਤਾ ਲੱਗ ਜੂ। ਤੇ ਜਿਹੜੀ ਲੁਥਰਾ ਗਈ ਇਹਦੀਆਂ ਵੀ ਦੇਖ ਲੈ ਵੈਦ ਵਾਲੀਆਂ, ਜਿਹੜੀਆਂ ਪੰਜਾਬ 'ਚ ਗੰਦ ਪਾ ਰਹੀਆਂ ਉਹਨਾਂ ਨੂੰ ਤਾਂ ਤੂੰ ਕਹਿੰਦਾ ਨਹੀਂ, ਸਾਡੇ ਪੰਜਾਬ ਦੇ ਵਿੱਚ ਜੋ ਕੋਈ ਪੰਜਾਬ ਦੀ ਗੱਲ ਕਰਦਾ ਉਹਦੇ ਖਿਲਾਫ ਪਾਉਣ ਦਾ ਚੱਕ। ਅੰਮ੍ਰਿਤਪਾਲ ਜੋ ਡਿਬਰੂਗੜ੍ਹ ਦੇ ਵਿੱਚ ਬੰਦ ਆ, ਤਾਂ ਉਹਨੂੰ ਵੀ ਹਰ ਵਕਤ ਇਹਨੇ ਖਿਲਾਫ ਹੀ ਪਾਉਂਦਾ ਰਿਹਾ, ਜਿੰਨੀਆਂ ਵੀਡੀਓ ਪਈਆਂ ਖਿਲਾਫ ਹੀ ਆ। ਕੋਈ ਵੀ ਪੰਜਾਬ ਦੀ ਗੱਲ ਕਰਦਾ। ਹੁਣ ਸਾਡੇ ਸਿੱਖ ਜਥੇਬੰਦੀਆਂ ਦੇ ਇਹ ਕਹਿਣਾ ਇਹਨੂੰ ਸੋਧਾ ਲੱਗਣ ਜਾ ਰਿਹਾ, ਜਿਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਜੋ ਇਹ ਪਹਿਲੇ ਨੰਬਰ ਤੇ ਸਵਾਲ ਪੁੱਛੇ ਜਾਣਗੇ ਇਹਨੂੰ, ਕਿਉਂਕਿ ਐਸਐਸਪੀ ਦਾ ਵੀ ਇਹ ਕਹਿਣਾ ਹੁਣ ਬਠਿੰਡਾ ਐਸਐਸਪੀ ਆ ਵੀ ਇਹ ਜਾਂ ਕੋਈ ਉਹਦੇ ਨਾਲ ਕੁਝ ਨਹੀਂ ਕੀਤਾ, ਕਿਉਂਕਿ ਰਿਪੋਰਟ ਦੇ ਵਿੱਚ ਜੋ ਕੁਝ ਆਇਆ ਉਹਦਾ ਗਲ ਘੋਟ ਕੇ ਮਾਰ ਦਿੱਤਾ ਗਿਆ ਤੇ ਇਹ ਆਪਣੇ ਬੰਨੀਓ ਕੁਝ ਹੋਰ ਹੀ ਬਣਾ ਰਿਹਾ। ਤਾਂ ਇਹ ਸਵਾਲ ਇਹਨੂੰ ਪੁੱਛੇ ਜਾਣਗੇ। ਵਿਚਾਰ ਜਿਹੜੇ ਕਿ ਸਾਂਝੇ ਕਰਨੇ ਸੀ, ਜਿਹੜਾ ਕਿ ਗਿਆਨੀ ਬੂਟਾ ਸਿੰਘ ਆ, ਇਹਦੇ ਜੋ ਬਈ ਹਰ ਵਕਤ ਚੁਣੂਨੇ ਲੜਦੇ ਰਹਿੰਦੇ, ਜੋ ਸਾਡੇ ਪੰਜਾਬ ਦੀ ਗੱਲ ਕਰਦਾ ਤੇ ਉਹਦੇ ਖਿਲਾਫ ਪਾਉਂਦਾ, ਤੇ ਇਹਨੂੰ ਇੱਕ ਸਾਡੇ ਸਿੱਖ ਸੋਧਾ ਲਾਉਣ ਜਾ ਰਹੇ ਆ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।